ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel 'ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਪੱਤਾ ਗੋਭੀ ਦੀ ਰੈਸਪੀ। ਸਮਾਨ ਹੈ ਜੋ ਆਪਾਂ ਪੱਤਾ ਗੋਭੀ ਸਬਜ਼ੀ ਵਗੈਰਾ ਕੱਟ ਕੇ ਰੱਖ ਲਈ ਹੈ ਅਤੇ ਦੂਜੇ ਪਾਸੇ ਧਰ ਦਿੱਤਾ ਹੈ ਜੀ ਕੁੱਕਰ ਵਿੱਚ ਆਇਲ ਗਰਮ ਹੋਣ ਲਈ। ਆਇਲ ਗਰਮ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਪਾ ਦੇਣਾ ਹੈ ਜੀ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਇਸ ਵਿੱਚ ਨਾਲ ਹੀ ਪਾ ਦੇਣਾ ਹੈ ਜੀ ਲਸਣ। ਲਸਣ ਹਲਕਾ ਬਰਾਊਨ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਪਾ ਦੇਣੇ ਜੀ ਪਿਆਜ਼ ਅਤੇ ਬਰੀਕ ਕੱਟਿਆ ਹੋਇਆ ਅਦਰਕ। ਅਤੇ ਇਸ ਨੂੰ ਨਾਲ ਨਾਲ ਹੈ ਜੋ ਚਲਾਉਂਦੇ ਰਹਿਣਾ ਹੈ ਤਾਂ ਜੋ ਹੈ ਸਾਡਾ ਮਸਾਲਾ ਹੇਠਾਂ ਨਾ ਲੱਗੇ। ਸਾਡੇ ਪਿਆਜ਼ ਹੈ ਜੋ ਹੋ ਗਏ ਨੇ ਹਲਕੇ ਬਰਾਊਨ। ਦੇਖੋ, ਸਾਡੇ ਪਿਆਜ਼ ਹੋ ਚੁੱਕੇ ਹੈ ਜੀ ਬਰਾਊਨ। ਉਸ ਤੋਂ ਬਾਅਦ ਅਸੀਂ ਇਸ ਵਿੱਚ ਪਾ ਦੇਣਾ ਹੈ ਜੀ ਲਾਲ ਟਮਾਟਰ, ਹਰੀ ਮਿਰਚ। ਮੈਂ ਵੈਸੇ ਤੇ ਸਾਬਤ ਆਪਣੇ ਟੇਸਟ ਦੇ ਅਕੋਰਡਿੰਗ ਪਾ ਰਹੀ ਹਾਂ, ਮਤਲਬ ਕਿ ਕੱਟੀ ਹੋਈ ਵੀ ਪਾਉਂਗੀ, ਪਰ ਐ ਮੈਨੂੰ ਇਹ ਮਿਰਚ ਭੁੰਨੀ ਹੋਈ ਹੈ ਜੋ ਜ਼ਿਆਦਾ ਵਧੀਆ ਲੱਗਦੀ, ਇਸ ਕਰਕੇ ਮੈਂ ਇੱਕ ਦੋ ਮਿਰਚ ਹੈ ਜੋ ਇੱਦਾਂ ਹੀ ਪਾਈ ਹੈ। ਅਤੇ ਨਾਲ ਹੀ ਪਾ ਦੇਣੇ ਹੈ ਜੀ ਇਸ ਵਿੱਚ ਮਸਾਲੇ, ਹਲਦੀ, ਨਮਕ, ਗਰਮ ਮਸਾਲਾ, ਲਾਲ ਮਿਰਚ, ਜੋ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਆਪਣੇ ਅਕੋਰਡਿੰਗ। ਅਤੇ ਪਾ ਦੇਣੀ ਹੈ ਜੀ ਹਰੀ ਮਿਰਚ। ਅਤੇ ਉਸ ਤੋਂ ਬਾਅਦ ਕਰ ਦੇਣੇ ਹੈ ਜੀ ਬਰੀਕ ਕੱਟੇ ਹੋਏ ਆਲੂ। ਚਾਹੋ ਤਾਂ ਤੁਸੀਂ ਇਸ ਵਿੱਚ ਹਰੇ ਮਟਰ ਵੀ ਪਾ ਸਕਦੇ ਹੋ, ਪਰ ਉਹ ਤੁਹਾਡੀ ਆਪਣੀ ਇੱਛਾ ਹੈ। ਮੈਂ ਇੱਥੇ ਸਿਰਫ ਇਕੱਲੇ ਆਲੂ ਹੀ ਪਾ ਰਹੀ ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਨੂੰ 5 ਤੋਂ 10 ਮਿੰਟ ਲਈ ਹਲਕੀ ਫਲੇਮ 'ਤੇ ਹੈ ਜੋ ਰੱਖਣਾ ਹੈ। ਪਾਣੀ ਨਹੀਂ ਅਸੀਂ ਇਸ ਵਿੱਚ ਪਾਉਣਾ, ਇਹ ਭਾਫ ਨਾਲ ਹੀ ਮਤਲਬ ਕਿ ਹੈ ਜੋ ਸਬਜ਼ੀ ਹੈ ਤਿਆਰ ਹੋ ਜਾਂਦੀ ਹੈ। 5-10 ਮਿੰਟ ਲਈ ਅਸੀਂ ਰੱਖ ਦਿੱਤਾ ਹੈ ਜੀ ਹਲਕੀ ਫਲੇਮ 'ਤੇ। ਲਓ ਜੀ, ਸਾਡੇ ਆਲੂ ਹੈ ਜੋ ਹਲਕੇ ਜਿਹੇ ਗਲ ਚੁੱਕੇ ਨੇ। ਬਿਲਕੁਲ ਚੰਗੀ ਤਰ੍ਹਾਂ ਨਹੀਂ ਮਤਲਬ ਕਿ ਪਕਾਉਣੇ, ਕਿਉਂਕਿ ਆਪਾਂ ਨੇ ਇਸ ਵਿੱਚ ਹਲੇ ਪੱਤਾ ਗੋਭੀ ਵੀ ਐਡ ਕਰਨੀ ਹੈ। ਅਤੇ ਲਓ ਜੀ, ਆਪਾਂ ਕਰ ਦਿੱਤੀ ਹੈ ਪੱਤਾ ਗੋਭੀ ਐਡ। ਇਸੇ ਤਰ੍ਹਾਂ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 5 ਤੋਂ 10 ਮਿੰਟ ਲਈ ਇਸ ਨੂੰ ਵੀ ਹਲਕੀ ਫਲੇਮ 'ਤੇ ਹੀ ਪਕਾਉਣਾ ਹੈ।
ਅਸੀਂ ਇਸ ਨੂੰ ਢੱਕ ਕੇ 5 ਤੋਂ 10 ਮਿੰਟ ਲਈ ਇਸ ਨੂੰ ਵੀ ਅਸੀਂ ਹਲਕੀ ਫਲੇਮ 'ਤੇ ਪਕਾਉਣਾ। ਲੋ ਜੀ, ਸਾਡੀ ਸਬਜ਼ੀ ਬਣ ਕੇ ਹੈ ਜੋ ਤਿਆਰ ਹੈ। ਹੁਣ ਅਸੀਂ ਇਸ ਵਿੱਚ ਹਰਾ ਧਨੀਆ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਸ ਵਿੱਚ ਸਬਜ਼ੀ ਤਿਆਰ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾ ਸਕਦੇ ਹਾਂ। ਉਹ ਤੁਹਾਡੀ ਆਪਣੀ ਇੱਛਾ, ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਵੀ ਪਾਓ, ਪਰ ਇਸ ਨਾਲ ਜੋ ਟੇਸਟ ਹੈ ਹੋਰ ਵੀ ਵਧੀਆ ਹੋ ਜਾਂਦਾ ਸਬਜ਼ੀ ਦਾ। ਅਤੇ ਮੈਂ ਇੱਥੇ ਦੇਸੀ ਘੀ ਪਾ ਰਹੀ ਹਾਂ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੈ ਜੋ ਹੋ ਚੁੱਕੀ ਹੈ ਤਿਆਰ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਅਸੀਂ ਇਸ ਨੂੰ ਗਰਮ ਗਰਮ ਰੋਟੀ, ਪੂਰੀ, ਪਰਾਂਠੇ ਨਾਲ ਵੀ ਸਰਵ ਕਰ ਸਕਦੇ ਹਾਂ। ਧੰਨਵਾਦ।